ਗਲੀ ਦੇ ਵਿੱਚੋਂ ਟਰਾਲੀ ਲੰਘਾਉਣ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਜਿਸ ਦਰਮਿਆਨ ਵੱਡਾ ਹੰਗਾਮਾ ਹੋ ਗਿਆ। ਇਹ ਝਗੜਾ ਹੁੰਦਾ ਹੈ ਪਿੰਡ ਦੇ ਸਰਪੰਚ ਸਣੇ 6 ਲੋਕ ਜ਼ਖਮੀ ਹੋ ਜਾਂਦੇ ਨੇ। ਤੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਇੱਕ ਧਿਰ ਨੇ ਦੂਜੀ ਧਿਰ ਦੀ ਗੱਡੀ ਵੀ ਪੰਦ ਦਿੱਤੀ ਹੈ। ਮਾਮਲਾ ਬਟਾਲਾ ਦੇ ਨਜ਼ਦੀਕ ਪਿੰਡ ਦਿਵਾਨੀਵਾਲਾ ਦਾ ਹੈ। ਜਿੱਥੇ ਗਲੀ ਦੇ ਵਿੱਚੋਂ ਟਰਾਲੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ 'ਚ ਝਗੜਾ ਹੁੰਦਾ ਹੈ ਤੇ ਝਗੜੇ ਦੌਰਾਨ ਦੋਹਾਂ ਧਿਰਾਂ ਦੇ ਛੇ ਲੋਕ ਜ਼ਖਮੀ ਹੋ ਜਾਂਦੇ ਨੇ ਜਿਸ ਦੇ ਵਿੱਚ ਪਿੰਡ ਦਾ ਮੌਜੂਦਾ ਸਰਪੰਚ ਵੀ ਸ਼ਾਮਲ ਹੈ। ਤਾਂ ਇੱਕ ਧਿਰ ਦੇ ਜ਼ਖਮੀ ਜਿਨ੍ਹਾਂ ਦਾ ਇਹ ਕਹਿਣਾ ਕਿ ਗਲੀ ਦੇ ਵਿੱਚੋਂ ਰੇਤ ਦੀ ਭਰੀ ਟਰਾਲੀ ਲੰਘਾਉਣ ਤੋਂ ਉਸ ਵੱਲੋਂ ਮਨਾ ਕੀਤਾ ਗਿਆ ਕਿਉਂਕਿ ਡਰ ਸੀ ਕਿ ਟਰਾਲੀ ਲੰਘਾਉਣ ਦੇ ਕਾਰਨ ਉਸ ਦੇ ਘਰ ਦਾ ਕੋਈ ਨੁਕਸਾਨ ਨਾ ਹੋ ਜਾਵੇ ਜਿਸ ਕਰਕੇ ਦੂਜੀ ਧਿਰ ਵੱਲੋਂ ਝ ਉਸਰੇ ਪਾਸੇ ਦੂਜੀ ਥੇੜ ਦੇ ਵਿੱਚ ਵੀ ਜਿਹੜੇ ਜ਼ਖਮੀ ਮੌਜੂਦਾ ਸਰਪੰਚ ਨੇ ਉਹਨਾਂ ਦਾ ਕਹਿਣਾ ਹੈ ਕਿ ਟਰਾਲੀ ਲੰਗਾਉਣ ਤੋਂ ਹੀ ਝਗੜਾ ਹੋਇਆ ਤੇ ਦੋਵੇਂ ਧਿਰਾਂ ਇੱਕ ਦੂਜੇ ਉੱਤੇ ਝਗੜੇ ਦੌਰਾਨ ਹਮਲੇ ਦਾ આરોਪ ਲਾਉਂਦਿਆਂ ਨਜ਼ਰ ਆ ਰਹੀਆਂ ਨੇ ਇਸ ਦੌਰਾਨ ਦੋਵੇਂ ਧਿਰਾਂ ਦੇ ਜ਼ਖਮੀਆਂ ਨੂੰ ਜਦੋਂ ਸਿਵਲ ਹਸਪਤਾਲ ਬਟਾਲਾ ਲਿਆਂਦਾ ਗਿਆ ਤੇ ਉੱਥੇ ਵੀ ਗੁੰਡਾਗਰਦੀ ਹੋ ਗਈ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਧਿਰ ਦੇ ਲੋਕਾਂ ਨੇ ਦੂਸਰੀ ਸਰਪੰਚ ਧਿਰ ਦੀ ਗੱਡੀ ਪੰਨ ਛੁੱਟੀ ਹੈ ਦੋਵੇਂ ਧਿਰਾਂ ਇਨਸਾਫ਼ ਦੀ ਮੰਗ ਕਰ ਰਹੀਆਂ ਨੇ ਉੱਥੇ ਦੱਸਦੇ ਗਏ ਕਿਸੇ ਵੱਲ ਹਸਪਤਾਲ ਦੇ ਡਾਕਟਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਝਗੜੇ ਦੇ ਵਿੱਚ ਜ਼ਖਮੀ ਦੋਹਾਂ ਧਿਰਾਂ ਦੇ 6 ਲੋਕ ਇੱਥੇ ਇਲਾਜ ਦੇ ਲਈ ਜੇਰੇ ਲਾਜ਼ ਨੇ ਦੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਹਸਪਤਾਲ ਦੇ ਵਿੱਚ ਵੀ ਕੁਝ ਲੋਕ ਤੇਜ਼ ਦਰ ਹਥਿਆਰਾਂ ਜਨਾ ਹੰਗਾਮਾ ਕਰਦੇ ਹੋਏ ਤੇ ਭੰਗ ਤੋੜ ਕਰਦੇ ਨਜ਼ਰ ਆਏ ਨੇ ਵੱਡੇ ਵੀਰੇ ਪਹਿਲਾਂ ਪਿੰਡ ਹੋਈ ਗੱਲ ਟਰਾਲੀ ਨੰਗਣ ਤੋਂ ਗਲੀ ਤੋਂ ਜੀ ਤੇ ਉਹ ਤਰਨ ਸਾਹਿਬ ਆ ਪਿੰਡ ਆ ਆਮ ਆਦਮੀ ਪਾਰਟੀ ਦੇ ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਨੰਗਣ ਨਹੀਂ ਦੇਣੀ ਤੇ ਸਰਪੰਚ ਸਾਹਿਬ ਉੱਥੇ ਹੀ ਤੇ ਉੱਥੇ ਉਹਨਾਂ ਦਾ ਥੋੜਾ ਬਹਿਸ ਪਤਾਈ ਹੋਇਆ ਕਿ ਕਿਉਂ ਨਹੀਂ ਨੰਗਾ ਦੇਣੀ ਵੀ ਕੀ ਗੱਲ ਆ ਹਨਾ ਜਾਂ ਤੇ ਉਹ ਕਹਿੰਦੇ ਕਿ ਚੱਲ ਦੇਖਦੇ ਆਂ ਵੀ ਮੇਰਾ ਲੱਗੇ ਆ ਗਵਾਂਢੀ ਆ ਮੇਰਾ ਘਾਟਿਆ ਪਿੰਡ ਦਾ ਮੈਂ ਟਰਾਈ ਕਰਕੇ ਦੇਖਦਾ ਜੇ ਨਾ ਕਿ ਠੀਕ ਹੈ ਨਹੀਂ ਤਾਂ ਪਰ ਰਵਰਸ ਲੈ ਜਾਾਂਗੇ ਪਰ ਉਹਨੇ ਇੰਨੀ ਗੱਲ ਕਹਿਣ ਤੋਂ ਇਹ ਸਰਪੈਂਸਾਫ ਟਰੈਕਟਰ ਤੇ ਚੜੇ ਨੇ ਵੀ ਉਹ ਜਿਹੜਾ ਟਰੈਕਟਰ ਇੱਟਾ ਲੈ ਕੇ ਆਇਆ ਸੀ ਮਜ਼ਦੂਰ ਉਹ ਕਹਿੰਦਾ ਮੇਰੇ ਕੋ ਕੱਟ ਨਹੀਂ ਆਉਣਾ ਤੇ ਇਹ ਸਰਪੈਂਸਾਬ ਆ ਬੋਇਆ ਕਿ ਚੱਲ ਮੈਂ ਟਰਾਈ ਕਰਕੇ ਦੇਖਦਾ ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਸਰਪੈਂਸਰ ਦਾ ਗਲਾ ਫੜ ਲਿਆ ਪਾਗ ਲਾਤੀ ਆ ਤੇ ਉਤੋਂ ਬਾਅਦ ਗੱਲ ਵਧ ਗਈ ਆ ਤੇ ਬਾਤ ਇੱਥੇ ਉੱਥੇ ਮੰਨ ਕੇ ਚੱਲਾ ਹੱਤ ਪਾਈ ਹੋਏ ਥੋੜੇ ਬਤੇ ਜਾਂ ਜਿੱਦਾਂ ਵੀ ਹਨ ਤੇ ਬਾਜ ਹਸਪੀਟਲ ਆ ਗਏ ਨੇ ਉਹ ਉਪਰੋਧੀ ਪਾਰਟੀ ਵਾਲੇ ਤੇ ਚਲੋ ਆਪਾਂ ਵੀ ਆਉਣਾ ਹੈ ਕਿ ਚੱਲਾਣਾ ਦੇਖਣਾ ਹੈ ਵੀ ਕੀ ਹੈ ਕੀ ਨਹੀਂ ਤੇ ਹੁਣ ਇੱਥੇ ਦੀ ਗੱਲ ਮੈਂ ਦੱਸਦਾ ਤੁਹਾਨੂੰ ਕਿ ਇੱਥੇ ਇਹ ਗੱਲ ਹੋਈ ਆ ਕਿ ਅੰਦਰ ਵੀ ਚੱਲਣ ਦੇ ਜਾਂ ਦਰਖਾਸਤ ਦੇਣੀ ਹੈ ਜਾਂ ਕੀ ਦੇਣੀ ਹੈ ਦੱਸੋ ਸਹੀ ਹੋਇਆ ਕਿ ਇਹ ਜਿਹੜੀ ਪਾਰਟੀ ਤੋਂ ਅਗਲੀ ਪਾਰਟੀ ਕਢੀ ਤੋਂ ਹੈ ਇਹ ਆਮ ਆਦਮੀ ਪਾਰਟੀ ਦੇ ਹਾਂਜੀ ਇਹ ਮੌਜੂਦਾ ਪਾਰਟੀ ਨਾ ਮੈਂ ਮੌਜੂਦਾ ਪਾਰਟੀ ਨਾ ਤੱਕਾਕੀ ਦਾ ਨਾ ਤੱਕਾਕੀ ਦਾ ਕੰਮ ਕਰਾਉਣ ਆਇਆ ਹਾਂ ਤੁਸੀਂ ਜਿਹੜੀ ਪਾਰਟੀ ਕੋਲੋਂ ਆਦਿ ਮੈਂ ਸਪੈਂਸਰ ਵੱਲੋਂ ਹੀ ਹਾਂ ਸੋ ਠੀਕ ਕਿਹੜੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਟੈਂਸ ਆਵਾਜ਼ ਦਿੱਤਾ ਬਾਬਾ ਜੀ ਕੀ ਹੋਇਆ ਵਾ ਹੁਣ ਇੱਥੇ ਆ ਕੇ ਹਸਪਤਾਲ ਵਿੱਚ ਮਾਲਕ ਨੇ ਕਿ ਚਲੋ ਦਰਖਾਸਤ ਦੇਣ ਆਏ ਆ ਜਾਂ ਜੋ ਵੀ ਹੈ ਹਨਾ ਪੇਟ ਲੱਗੀ ਆ ਜਾਂ ਜੋ ਵੀ ਆ ਤੇ ਇੱਥੇ ਆਪਾਂ ਸਾਰੇ ਖਲੋਤੇ ਆ ਵਿਰੋਧੀ ਪਾਰਟੀ ਦੀ ਨੋਵਾ ਗੱਡੀ ਭਰ ਕੇ ਆਈ ਪੂਰੀ ਪରିਭਾਰ ਪਰ ਕਿ ਆਈ ਤਾਂ ਇੱਥੇ ਆਣ ਕੇ ਸਿੱਧਾ ਉਹਨਾਂ ਨੇ ਕੁਝ ਨਹੀਂ ਪੁੱਛਿਆ ਵੀ ਕੀ ਗੱਲ ਹੋਈ ਆ ਜਾਂ ਕੀ ਨਹੀਂ ਆ ਉਹਨਾਂ ਗੱਡੀਆਂ ਵਿੱਚ ਦਾਤਰ ਕੱਢੇ ਨੇ ਬੇਸਬਾਲ ਕੱਢੇ ਨੇ ਜੋ ਵੀ ਕੱਢੇ ਨੇ ਤੇ ਇੱਥੇ ਉਹ ਪਿੰਡ ਕਾਲੀ ਬੰਮਣੀ ਦੀ ਮੌਜੂਦ ਜੋਗਾ ਸਿੰਘ ਉਹ ਵੀ ਮੌਜੂਦ ਸਪੈਂਸ ਨੇ ਉਹਨਾਂ ਦੀ ਗੱਡੀ ਪੜਨਗੇ ਗਏ ਨੇ ਤੇ ਆਪਣੇ ਪਿੰਡ ਦੇ ਜਿਹੜੇ ਸਪੈਂਸ ਸਾਹਿਬ ਦੇ ਨਾਲ ਆਏ ਨੇ ਉਹਨਾਂ ਦੀ ਹਮਾਇਤੀ ਨੇ ਤੇ ਉਹਨਾਂ ਦੇ ਸਾਠ ਪੈਟ ਲਾ ਕੇ ਗਏ ਨੇ ਵਿਰੋਧੀ ਪਾਰਟੀ ਵਿਰੋਧੀ ਪਾਰਟੀ ਨਾਲ ਕੀ ਕੀ ਉਹਨਾਂ ਦਾ ਨਾਮ ਹੈ ਵਿਰੋਧੀ ਪਾਰਟੀ ਆ ਸਾਹਿਬ ਜੀ ਇੱਕ ਇੱਕ ਵਿਰੋਧੀ ਪਾਰਟੀ ਕਿਹੜੀ ਪਾਰਟੀ ਦਾ ਤਾਲੁਕਾ ਰੱਖਦੀ ਹੈ ਉਹ ਕਿਹੜੀ ਜਿਹੜੀ ਪਾਰਟੀ ਉਹ ਪਾਰਟੀ ਮਲ ਆਪੋਜ਼ਿਟ ਪਾਰਟੀ ਆ ਆਪ ਦੀ ਪਾਰਟੀ ਦੇ ਬੰਦੇ ਨੇ ਤਾਂ ਕਾਂਗਰਸ ਵੱਲੋਂ ਨਹੀਂ ਨਹੀਂ ਕਾਂਗਰਸ ਵੱਲੋਂ ਵੀ ਨੇ ਸਾ ਜੀ ਉੱਥੇ ਤਾਂ ਚੱਲ ਰਿਹਾ ਨਹੀਂ ਉਹ ਟੰਪਰ ਕਰ ਲੈਣ ਸਿਵਲ ਹਸਪੀਟਲ ਦੇ ਵਿੱਚ ਆਇਆ ਆਪਾਂ ਤੇ ਸਰਪੰਚ ਸਾਹਿਬ ਦੀ ਨਾਲ ਆਏ ਹਨ ਤੇ ਸਰ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੁਣੇ ਥੋੜਾ ਸਮਾਂ ਪਹਿਲਾਂ ਇਹ ਸਾਰੇ ਇੱਕ ਦਿਵਾਨੀਵਾਲ ਕਲਾ ਪਿੰਡ 'ਚ ਝਗੜਾ ਹੋਇਆ ਤੇ ਬਲਵਿੰਦਰ ਸਿੰਘ ਆ ਸੰਨਵਜੀਤ ਸਿੰਘ ਇਹਨਾਂ ਦੇ ਸੱਟਾਂ ਲੱਗੀਆਂ ਹੀ ਗਈਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ ਉਸ ਤੋਂ ਬਾਅਦ ਇਹਨਾਂ ਦਾ ਹੁਣ ਟ੍ਰੀਟਮੈਂਟ ਕਰਕੇ ਫਰਸਟ ایڈ ਕਰਕੇ ਇਹਨਾਂ ਦਾ ਐਮਬਲੈਂਸ ਕੀਤੀ ਗਈ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਆਪੋਜ਼ਿਟ ਪਾਰਟੀ ਆ ਉਹ ਵੀ ਆਈ ਆ ਉਹਨਾਂ ਦੇ ਵਿੱਚ ਦੋ ਤਿੰਨ ਜਣੇ ਆ ਪਹਿਲਾ ਇੱਕ ਹੈਗਾ ਸੁਖਵਿੰਦਰ ਸਿੰਘ son of ਬਲਦੇਵ ਸਿੰਘ ਦੂਸਰਾ ਹੈਗਾ ਹਰਪਾਲ ਸਿੰਘ son of ਜਗੀਰ ਸਿੰਘ ਤੇ ਇੱਕ ਹੈਗਾ ਕਨਵਰ ਦੀਪ ਸਿੰਘ son of ਗੁਰਮੀਤ ਸਿੰਘ ਤਿੰਨ ਜਣੇ ਇਹ ਆ ਦੂਜੇ ਪਾਸੇ ਇੱਕ ਬਲਵਿੰਦਰ ਸਿੰਘ ਆ ਬਲਵਿੰਦਰ ਸਿੰਘ ਦੇ ਡੈਡੀ ਵੀ ਹੈਗੇ ਜਿਹੜੇ ਨਾਲ ਇੱਥੇ ਉਹਨਾਂ ਦੇ ਵੀ ਥੋੜੀ ਸੱਟ ਹੈ ਗਈ ਆ ਕਿੰਨੇ ਕਿੰਨੇ ਵਿਅਕਤੀ ਚੱਕਨੇ ਨੇ ਦੋਵੇਂ ਧਰਾਂ ਦੇ ਦੂਹਾਂ ਤੇ ਰਹਾਂਦੇ ਬਲਵਿੰਦਰ ਸਿੰਘ ਇਹਨਾਂ ਦੇ ਡੈਡੀ ਆ ਦੋ ਇੱਕ ਉਹਦਾ ਬੇਟਾ ਆ ਸ਼ਾਇਦ ਦੋ ਤਿੰਨ ਜਣੇ ਇੱਧਰ ਆ ਤਿੰਨ ਜਣੇ ਇੱਧਰ ਆ ਪੰਜ ਛੇ ਜਣੇ ਟੋਟਲ ਆ ਗਿਆ ਹਾਂਜੀ ਬਾਹਰ ਇੱਥੇ ਸਾਹਮਣੇ ਪਾਰਕ ਆ ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ ਹਾਂਜੀ ਹਸਪੀਟਲ ਦੇ ਸੱਜੂ ਦੇ ਅੰਦਰ ਹੋਇਆ ਕਿ ਸਰ ਇਹ ਪਾਰਕਿੰਗ ਹੈ ਆਪਣੇ ਐਮਰਜੈਂਸੀ ਬੁਲਾਨ ਦੇ ਸਾਹਮਣੇ ਦੇ ਅੰਦਰ ਹੈ ਹਾਂਜੀ ਹਾਂਜੀ ਕੰਪਲੈਕਸ ਚ ਹਾਂਜੀ ਜੀ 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 ਹਸਪੀਟਲ ਵੱਲੋਂ ਕੋਈ ਕਾਰਵਾਈ ਸਰਕਾਰ ਕੀਤੀ ਜਾ ਰਹੀ ਹੈ ਹਾਂਜੀ ਸਾਡੀ ਅਹੀ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਜੀ ਉਸੇ ਵੇਲੇ ਪੁਲਿਸ ਨੂੰ ਕਾਲ ਕਰਕੇ ਪੁਲਿਸ ਆ ਵੀ ਗਈ ਹੈ ਪੁਲਿਸ ਦੇਖ ਰਹੀ ਹੈ ਇਹ ਗੁੰਡਾਗਰਦੀ ਜਿਹੜੀ ਹੋਈ ਹੈ ਤੁਸੀਂ ਇਹਦੀ ਸੀਸੀਟੀਵੀ ਵਗੈਰਾ ਹੋ ਗਈ ਹਾਂਜੀ ਸੀਸੀਟੀਵੀ ਚ ਹੁੰਦਾ ਜੀ ਸਾਡੇ ਸਾਰੇ ਰਿਕਾਰਡ ਹੁੰਦਾ ਜੀ ਹੋਇਆ ਕੀ ਦੇਖਿਆ ਕੀ ਤੁਸੀਂ ਨਹੀਂ ਅਹੀ ਬਹੁਤਾ ਨਹੀਂ ਬਾਹਰ ਕੇ ਅਸੀਂ ਪਾਰਕ ਚ ਨਹੀਂ ਗਏ ਕੀ ਦੇਖਿਆ ਸਾਹਮਣੇ ਦੋ ਤਿੰਨ ਲੜਕੇ ਸੀਗੇ ਉਹ ਦਾ ਵੈਪਨ ਲੈ ਕੇ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀਗੇ ਵੈਪਨ ਜਿਹੜੇ ਵੈਪਨ ਸ਼ਾਰਪ ਵੈਪਨ ਸੀਗਾ ਜੀ ਜੋ ਮੈਂ ਨੋਟ ਕੀਤਾ ਸਾਹਮਣੇ ਦਾਤਰ ਵਗੈਰਾ ਸੀਗੇ ਸ਼ਾਰਪ ਵੈਪਨ ਸੀਗੇ ਕਿੰਨੀ ਦੇ ਚੱਲਿਆ ਜੀ ਹਲਾ ਪਤਾ ਇਹ 5 ਮਿੰਟ ਚੱਲਿਆ ਠੀਕ ਹੈ ਵਾਰਦਤ ਕਰਨ ਵਾਲੇ ਜਿਹੜੇ ਸੀ ਉਹ ਫਿਰ ਫਰਾਰ ਹੋ ਗਏ ਤਾਂ ਜਾਂ ਇਥੇ ਕੋਈ ਮੈਨੂੰ ਉਹਨਾਂ ਦੀ ਕਿਸੇ ਦੀ ਕੋਈ ਪਛਾਣ ਨਹੀਂ ਹੈਗੀ ਵਿਖ ਸਰ ਮੈਂ ਮੌਜੂਦਾ ਸਰਪੰਚਾ ਪਿੰਡ ਕਾਲੀਆਂ ਤੋਂ ਮੇਰੇ ਪਿੰਡ ਝਗੜਾ ਹੋ ਗਿਆ ਸੀ ਜੀ ਤੇ ਉਹਦੇ ਸਿਲਸਿਲੇ ਚ ਮੈਨੂੰ ਕਾਲ ਆਈ ਕਿ ਆਪਾਂ ਸਰਕਾਰੀ ਹਸਪਤਲ ਪਹੁੰਚੇ ਆ ਤੇ ਮੈਂ ਆਪਣੀ ਗੱਡੀ ਦੇ ਉੱਪਰ ਆਪਣੇ ਪਿੰਡਦਿਆਂ ਦਾ ਹਾਲਚਲ ਪੁੱਛਣਾ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਬਾ ਤੇ ਮੈਂ ਅੰਦਰ ਸੀਗਾ ਜੀ ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਨੋਵਾ ਗੱਡੀ ਆਈ ਹੈ ਜੀ ਇੱਕ ਇੱਕ ਨੋਵਾ ਦੋ ਗੱਡੀਆਂ ਸੀਗਾ ਜੀ ਦੂਸਰੀ ਗੱਡੀ ਦਾ ਪਤਾ ਹੀ ਇੱਕ ਨੋਵਾ ਗੱਡੀ ਆਈ ਆ ਉਹਦੇ ਵਿੱਚ ਲੋਕਾਂ ਨੇ ਮੁੰਡੇ ਸੀਗੇ ਘੱਟੋ ਘੱਟ 10 ਤੋਂ 15 ਮੁੰਡੇ ਸੀਗੇ ਜਿਨ੍ਹਾਂ ਦੇ ਵਿੱਚ ਨਾ ਦਾਤਰ ਕਰਬਾਨਾ ਹੋੜੀਆਂ ਹੋਏ ਸੀਗੇ ਜੀ ਉਹ ਆਉਂਦਿਆਂ ਹੀ ਤਾਂ ਵੀਰ ਸੀਗੇ ਆਪਣੇ ਕਾਲਾ ਵੀਰੇ ਨਿਕਨੇਮ ਆ ਦਾ ਕੁਲਵਿੰਦਰ ਸਿੰਘ ਆ ਦਿਵਾਨੀਵਾਲ ਇਹਨਾਂ ਦੇ ਉੱਪਰ ਹਮਲਾ ਕਰਤਾ ਇਹਨੇ ਹੱਥੇ ਸੀਗੇ ਹਾਂਜੀ ਮੌਜੂਦਾ ਸਰਪੰਚ ਨੇ ਇਹ ਪਿੰਡ ਦਵਾਨੀਵਾਲ ਤੋਂ ਇਹ ਨਿਹੱਥੇ ਸੀ ਤਿੰਨ ਚਾਰ ਜਣੇ ਉਹਨਾਂ ਨੇ ਆ ਕੇ ਤਾਵਰ ਤੋੜ ਇਹਨਾਂ ਦੇ ਆ ਕੇ ਕਿਰਪਾਨਾ ਵਗੈਰਾ ਸ਼ਰਿਆਮ ਸਿੱਧੇ ਟੱਕ ਮਾਰੇ ਆ ਔਰ ਮੌਕੇ ਦੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲੱਗੇ ਉਹਦਾ ਕੋਈ ਵੀ ਮਤਲਬ ਨਹੀਂ ਸੀਗਾ ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ ਉਹ ਸਿੱਧਾ ਜੀ ਕਿ ਉਹਨਾਂ ਸ਼ੀਸ਼ੇ ਭੰਨਦੇ ਮੈਂ ਹੱਥ ਜੋੜੇ ਵੀ ਗੱਡੀ ਮੇਰੀ ਹੈ ਮੇਰੀ ਆ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਇੱਕ ਸੁਰਜਨ ਮੁੰਡਾ ਜੀ ਮਸਾਲੀਆਂ ਤੋਂ ਉਹਨੇ ਚਿੱਟੀ ਵਾਈਟ ਕਰੀਮ ਦੀ ਪਾਈ ਹੋਈ ਆ ਉਹ ਕਹਿ ਕੇ ਗਿਆ ਵੀ ਮੈਂ ਇਦਾਂ ਕਰਦੋਂ ਇਦਾਂ ਕਰਦੋਂ ਮਸਾਲੀਆਂ ਦਾ ਮੁੰਡ ਸੋ ਜਿੰਦਾ ਦਾ ਨਾਮ ਆ ਮਸਾਨੀਆਂ ਦਾ ਪਿੰਡ ਜੀ ਹਾਂਜੀ ਸਰ ਆਪਾਂ ਦੇ ਵੇਖੋ ਚਾਹੁੰਦੇ ਆ ਇਨਸਾਫ ਵੇਖੋ ਇਹ ਵੀ ਇਹਨਾਂ ਵੀ ਧੱਕਾ ਹੋਇਆ ਮੋਕਾ ਸਰਪੰਚਾ ਤੇ ਮੇਰਾ ਤੇ ਕੋਈ ਇਹਨਾਂ ਦਾ ਹੈ ਨਹੀਂ ਸੀ ਕੋਈ ਗੱਲਬਾਤ ਨਹੀਂ ਸੀ ਮੈਂ ਤੇ ਆਪਣੇ ਪਿੰਡ ਦੇ ਮਗਰ ਆਇਆ ਜੀ ਉਹਦਾ ਇੱਕ ਸਰਪਤੇ ਸੱਟ ਲੱਗੀ ਦਾਤਰ ਵੱਜਾ ਇੱਥੇ ਦਾਤਰ ਇੱਕ ਮਾਂ ਤੇ ਉਹਦੇ ਬੇਟੇ ਸੱਟ ਲੱਗੀ ਆ ਉਹਦਾ ਮੈਂ ਪਤਾ ਲੈਣ ਆਇਆ ਸੀਗਾ ਇੱਥੇ ਤੇ ਇਹ ਬਹੁਤ ਧੱਕਾ ਹੋਇਆ ਜੀ ਇਹ ਜੇ ਸ਼ਰਿਆਮ ਇਦਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਵੇਖੋ ਉਹਨਾਂ ਨੂੰ ਇਹ ਖੌਫ ਨਹੀਂ ਆ ਕਿ ਹਸਪੀਟਲ ਤੁਸੀਂ ਆਏ ਹੋ ਹਸਪੀਟਲ ਅੰਦਰ ਆ ਕੇ ਤਾਬੜ ਤੋੜ ਉਹਨਾਂ ਨੇ ਆ ਕੇ ਇਹਨਾਂ ਦੇ ਉੱਪਰ ਜਿਹੜਾ ਵਾ ਵਾਰ ਕਰਨਾ ਸ਼ੁਰੂ ਕਰਤਾ ਸਿੱਧਾ ਡਾਇਰੈਕਟਲੀ ਤੁਹਾਡਾ ਇਹਨਾਂ ਕੀ ਸਮਾਂ ਨਹੀਂ ਇਹ ਦੀ ਸਰਪੰਚ ਜੀ ਮੇਰੇ ਪਿੰਡ ਲੱਗੇ ਮੇਰਾ ਪਿੰਡ ਕਾਲੀਆਂ ਸਰ ਤੇ 500 ਮੀਟਰ ਦੇ ਵੱਡਾ ਦਵਾਨੀਵਾਲਾ ਇਹ ਵੀਰ ਦਾ ਪਿੰਡ ਦਵਾਨੀਵਾਲਾ ਜੀ ਭਾਈ ਕੀ ਨਾਮ ਹੈ ਸੁਖਵਿੰਦਰ ਸਿੰਘ ਸਰ ਕਿ ਇਹ ਸਾਰੀ ਘਟਨਾ ਸਰ ਘਟਨਾ ਇਹ ਪਿੰਡ 'ਚ ਆਪਣਾ ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਤੇ ਗਵਾਂਢ ਕਿਸੇ ਦੀ ਕੋਠੀ ਬਣਦੀ ਐ ਤੋਂ ਇਟਾ ਨਗਾਉਂਦੇ ਜਿੱਦਾਂ ਕੋਈ ਸਮਾਨ ਸਾਰਾ ਹਨਾ ਤੋਂ ਗਲੀਏ ਪਿੰਡ ਦੀ ਤੇ ਉਹ ਬਲਵਿੰਦਰ ਸਿੰਘ ਆ ਫੌਜੀ ਆ ਰਿਟਾਇਰ ਸਾਡੇ ਗੌਂਡ ਉਹ ਲੰਘਣ ਨਹੀਂ ਦਿੰਦਾ ਤੇ ਮੈਂ ਇਹਨਾਂ ਨੂੰ ਆਂਦੇ ਵੀ ਉਹ ਲੰਘਣ ਹੀ ਦੇਣ ਮੈਂ ਤਾਂ ਜੇ ਆਇਆ ਹੀ ਤੇ ਮੈਂ ਇਹਨਾਂ ਨੂੰ ਪੁੱਛਿਆ ਜਾ ਕੇ ਮੈਂ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ ਮਤਲਬ ਵੀ ਸਾਡਾ ਨੁਕਸਾਨ ਮੈਂ ਨੁਕਸਾਨ ਦੇ ਹਾਂ ਜ਼ਿੰਮੇਵਾਰ ਤੇ ਉਹ ਟਰੈਕਟਰ ਵਾਲੇ ਜਾਂਦੇ ਵੀ ਉਹ ਬੈਗ ਲੈ ਟਰਾਲੀ ਮੈਂ ਚਲ ਮੈਂ ਚੜਦਾ ਮੈਨੂੰ ਪਤਾ ਸਾਡਾ ਮੋੜ ਆ ਮੈਨੂੰ ਪਤਾ ਮੈਂ ਨਗਾਦਣਾ ਟਰਾਲੀ ਕੋਈ ਗੱਲ ਨਹੀਂ ਮੈਂ ਟਰਾਲੀ 'ਤੇ ਚੜ ਗਿਆ ਵੀ ਮੈਂ ਮੈਂ ਨਗਾਦਣਾ ਕੋਈ ਨਹੀਂ ਮੈਨੂੰ ਮੋੜ ਦੇ ਆਪਣੇ ਵੀ ਹਨਾ ਉਹ ਹੁੰਦਾ ਹੀ ਆ ਤੇ ਉਹ ਮੇਰੇ ਗਲ ਪੈ ਗਏ ਟਰੈਕਟਰ ਦੇ ਉੱਤੇ ਹੀ ਮਲੇ ਤਿੰਨੇ ਹੀ ਪਿਓ ਪਤੇ ਕਮਾਉਣ ਨਾਲ ਚਾਰੇ ਮੇਰੇ ਗਲ ਪਾਰੇ ਮੇਰੀ ਪੱਗ ਲਾਤੀ ਮੇਰੇ ਵਾਲ ਖੜਲੇ ਨਾਲ ਤੇ ਚਲੋ ਉਹ ਇਸ ਤਰ੍ਹਾਂ ਚਲੋ ਪਿੰਡ ਦੇ ਚਾਰਾ ਇਕੱਠੇ ਹੋ ਗਏ ਉਹਨਾਂ ਛੜਾਇਆ ਵਗੈਰਾ ਹਨਾ ਤੇ ਜਗ੍ਹਾ ਕਿੱਥੇ ਰੱਗੀਆਂ ਜੀ ਆ ਮੇਰੀ ਬਾਹ ਤੇ ਕਿੱਥੇ ਰੱਗੀਆਂ ਕਿਹੜੀ ਜਗ੍ਹਾ ਉੱਥੇ ਪਿੰਡ ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛੜਾਤ ਦਾ ਮਾੜਾ ਮੋਟਾ ਸੁਣਿਓ ਨਾ ਮੇਰੇ ਸਾਹ ਤੋਂ ਬਾਅਦ ਚ ਵੇਖੀ ਮੇਰੇ ਖੂਨ ਹੀ ਖੂਨ ਚੱਲ ਰੰਡਿਆ ਮੈਂ ਦੇਖਿਆ ਬਾਅਦ ਚ ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਖੂਨ ਲੱਤ ਪਤੋਈ ਬਾ ਤੇ ਆਈ ਹਸਪੀਟਲ ਆ ਗਏ ਉਹ ਵੀ ਆ ਗਏ ਤੇ ਅਸੀਂ ਆਪਣਾ ਤੇ ਆਪਣਾ ਗੱਲਬਾਤ ਕੀਤੀ ਡਾਇਰੈਕਟਰ ਵੀ ਆਪਣਾ ਬੈਸਟ ਲੱਗੀ ਮੁੱਢਲੀ ਤੋਂ ਪਹਿਲਾਂ ਜੰਨੇ ਆਣਾ ਪੁਲਿਸ ਨੂੰ ਫੋਨ ਕੀਤਾ 181 ਨੰਬਰ ਤੇ ਕਾਲ ਕੀਤੀ ਅਹੀਂ ਹਸਪਤਲ ਆਏ ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਤੇ ਮੇਰੇ ਨਾਲ ਲੈ ਕੇ ਆਏ ਬਣੇ ਉਹ ਨਾ ਨੇ ਗਤੇ ਆਪਣੇ ਬੰਦੇ ਬੁਲਾ ਕੇ ਤੇ ਸਾਡੀ ਗੱਲ ਪੈ ਗਈ ਤੇ ਸਾਡੇ ਸਟਾਫਾਂ ਦੀ ਉਹਨਾਂ ਕਿਰਪਾਨਾਂ ਦਾਤਰ ਕਿਸੇ ਨੂੰ ਪੁੱਛ ਪੜਿਆ ਕਿਸੇ ਕੋਲ 15 20 ਜਣੇ ਕਿਸੇ ਟਾਈਟਲ ਅੱਗੇ ਹਸਪਤਲ ਆ ਇਹ ਪਿੰਡ ਲੱਗੀ ਮੇਰੇ ਬਾਅਦ ਆ ਜਣੇ ਮੇਰੇ ਇਹ ਹਸਪਤਲ ਆਈ ਹਾਂ ਹਾਂ ਪਤਾ ਨਹੀਂ ਹਮਨ ਤੇ ਪਤਾ ਨਹੀਂ ਲੱਗਾ ਕਿ ਹਾਂ ਤੇ ਨੇਰੀ ਪਾਤਾ ਉਹਨਾਂ ਨੇ ਬੰਦੇ ਇੰਨੇ ਜਣਾ ਜਿਆਦਾ ਵਜਾ ਕੀ ਸਮੇਂ ਤੇ ਝਗੜੇ ਬਟ ਕੁਝ ਵਜਾ ਤੇ ਕੋਈ ਹੋਰ ਰਲੀਆਂ ਮੌਜੂਦਾ ਇਲੈਕਸ਼ਨਾਂ ਚੱਲ ਰਹੀਆਂ ਐ ਕੁਝ ਉਹਦੇ ਨਾਲ ਸੰਬੰਧਤ ਮਾਮਲਾ ਨਹੀਂ ਇਸ ਤਰ੍ਹਾਂ ਦੀ ਕੋਈ ਮੇਰੀ ਕੋਈ ਹੈ ਹੀ ਨਹੀਂ ਰੰਜਿਸ਼ ਸ਼ਮਸ ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਤ ਨਹੀਂ ਆਪਾਂ ਸਰਪੰਚ ਨਹੀਂ ਆਪਾਂ ਪਿੰਡ ਦੇ ਸਰਪੰਚਾਂ ਸਰ ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇਦਾਂ ਦਾ ਕੋਈ ਕੀ ਜਾਲ ਹੈ ਅਸੀਂ ਤਾਂ ਸਾਬ ਚਾਹੀਦਾ ਪਈ ਤੇ ਬਹੁਤ ਖਤਰਾ ਰਹਾ ਇਹਨਾਂ ਕੋ ਤੇ ਇਹਨਾਂ ਕੋ ਜੋਮ ਡੀਲ ਆਨ ਸਾਡੇ ਕਿ ਸਾਡੇ ਸੱਤਰ ਲਾਈਆਂ ਨੇ ਹਸਪੀਟਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਹੈ ਸਰਕਾਰੀ ਆਪਣਾ ਹਸਪੀਟਲ ਇੱਥੇ ਆਣ ਕਿਤੇ ਸ਼ਰਮ ਵਾਲਾ ਨੇ ਗੁੰਡਾਗਰਦੀ ਕੀਤੀ ਆ ਇਹ ਬਹੁਤ ਮੜੀ ਗੱਲ ਮੇਰਾ ਨਾਮ ਪਲਵਿੰਦਰ ਸਿੰਘ ਆ ਜੀ ਦੱਸੋ ਕੀ ਕਰਾਂ ਮੈਂ ਦਿਵਾਨੀਗੜ੍ਹ ਦਾ ਰਹਿਣ ਵਾਲਾ ਆ ਮੈਂ ਸਾਬਕਾ ਫੌਜੀ ਆ ਤੇ ਮੈਂ ਖੇਤੀਬਾੜੀ ਕਰਦਾ ਮੇਰਾ ਨੋਰਮਲ ਕੰਮ ਆ ਕਰਦਾ ਤੇ ਸਾਡੀ ਗਲੀ ਦੇ ਵਿੱਚੋਂ ਦੀ ਮਤਲਬ ਰਿੱਤਾ ਲੈ ਕੇ ਜਾਂਦੇ ਸੀ 6-6 ਸੰਕੜੇ ਵੱਡੀ ਟਰਾਲੀ ਮੈਂ ਸਿਰਫ ਕਰਨ ਦੀ ਰਿਕਵੈਸਟ ਕੀਤੀ ਜਿਹੜਾ ਮੁੰਡਾ ਸਟਾਉਂਡ ਆ ਬਾਹਰੋਂ ਆਇਆ ਉਹਦਾ ਗਿੰਦਰ ਉਹਦਾ ਨਾਮ ਹੈ ਮੈਨੂੰ ਕਹਿ ਮੈਂ ਗਿੰਦਰ ਉੱਤਰ ਇਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਠਰਾਈ ਜੀਆਂ ਨਾਂ ਨਗਾ ਤੇ ਨਾ ਕਰ ਉਹਨੇ ਜਦੋਂ ਨਘਾਈ ਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਬੈ ਗਈ ਆ ਟਰਾਲੀ ਬੈ ਗਈ ਤੇ ਪਲਟਣ ਲੱਗੀ ਆ ਮੇਰੀ ਕੋਠੀ ਵੱਲ ਨੂੰ ਮੈਂ ਉਹਨੂੰ ਕਿਹਾ ਮੈਂ ਸਾ ਮੇਰੀ ਕੋਠੀ ਠੱਟ ਜਾਣੀ ਆ ਤੋ ਇਹ ਕੰਮ ਨਾ ਕਰ ਦੂਜੀ ਵਾਰੀ ਮੈਂ ਫੇਰ ਕਿਹਾ ਦੋ ਵਾਰੀ ਉਹਨੇ ਟਰਾਲੀ ਨਘਾਈ ਆ ਦੂਜੀ ਵਾਰੀ ਫੇਰ ਉਹੀ ਕੰਮ ਹੋਇਆ ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਨੇ ਦੀ ਵੱਡੀ ਟਰਾਲੀ ਮੈਂ ਰੋਕ ਦਿੱਤੀ ਆ ਮੈਂ ਉਹਨੂੰ ਕਹਾਂ ਵੀ ਇੰਨਾ ਵੇਟ ਜਿਹੜਾ ਵਾ ਗਲੀਆਂ ਦੇ ਵਿੱਚ ਥਰੈਜ ਨਹੀਂ ਹੈਗਾ ਛੇ ਸੰਕੜੇ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਜਾਂ ਵੱਡੀ ਟਰਾਲੀ 7000 ਜਾਂ 5000 ਇਟ ਲੈ ਕੇ ਆਉਣੀ ਥਰੈਜ ਨਹੀਂ ਆਂ ਛੋਟੀਆਂ ਗਲੀਆਂ 'ਚ ਤੇ ਨਾ ਲਿਓ ਤੇ ਇਸ ਤੋਂ ਪਿੱਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਕੇ ਵਾਪਸ ਚਲੇ ਗਏ ਕਹਿੰਦੇ ਠੀਕ ਆ ਹੀ ਨਹੀਂ ਮੈਨੂੰ ਉਹਦੇ ਪਰੇਸ਼ਾਨ ਲੈ ਗਏ ਬਾਅਦ ਵਿੱਚ ਸਰਪੰਚ ਆਇਆ ਆਹਮਾਦਵੀ ਬਾਂਟੀ ਦਾ ਸਰਪੰਚ ਆ ਉਹ ਆਇਆ ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ ਟਰੈਕਟਰ ਦੇ ਉੱਤੇ ਚੜ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ ਮੈਂ ਵੇਖਦਾ ਕੌਣ ਕੱਢਾ ਰੋਕਦਾ ਵਾ ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖੜਾ ਲਿਆ ਤੇ ਮੈਂ ਉਹਨੂੰ ਕਿਹਾ ਮੈਂ ਤੂੰ ਕਿਉਂ ਡਿਆਂ ਵਾਂਗੇ ਲੈਣਾ ਤੂੰ ਕਿਉਂ ਕਰ ਰਿਹਾ ਇਹ ਕੰਮ ਵੀ ਗੱਲ ਤੇ ਟਰਾਲੀ ਉਹਨਾਂ ਦੀ ਵਾਪਸ ਲੈ ਕੇ ਤੂੰ ਕਿਉਂ ਡਿਆਂ ਵਾਂ ਤੇ ਇਹ ਉੱਤਰ ਗਿਆ ਤੇ ਮੇਰੇ ਹੱਥੀ ਪੈ ਗਿਆ ਮੇਰਾ ਪੁਰਨਾ ਪੁਰਨਾ ਲਾਹਤ ਆ ਮੈਂ ਵੀ ਇਹ ਕੋ ਨਾਲ ਚਲੋ ਹੱਥੋ ਪਾਈ ਹੋਏ ਦੋਵੇਂ ਬਾਅਦ ਵਿੱਚ ਚੱਲ ਅਹੇ ਹੱਥੋ ਪਾਈ ਹੋਏ ਸਾਡੀ ਉੱਥੇ ਤੱਕ ਗੱਲ ਰਹਿ ਜਾਂਦੀ ਚੰਗੀ ਗੱਲ ਹੀ ਇਹਨੇ ਬਾਅਦ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਨਾਲ ਛੋਟਾ دیਵਾਨੀ ਵਾਲਾ ਇਹਦਾ ਸੰਡੂਆ ਉੱਥੇ ਉਹਨੂੰ ਫੋਨ ਕੀਤਾ ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਇਹਨਾਂ ਨੇ ਘੱਟੋ-ਘੱਟ 10-12 ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ ਪਿੱਛੋਂ ਆਣ ਕੇ ਮੈਨੂੰ ਢਾ ਲਿਆ ਮੈਨੂੰ ਇੰਨਾ ਇਹਨਾਂ ਨੇ ਆ ਮਾਰਿਆ ਮੇਰੇ ਸਿਰ ਤੇ ਸੱਟਾਂ ਲਾਈਆਂ ਮੇਰੇ ਛਾਤੀ ਤੇ ਇੰਨਾ ਲੱਤਾਂ ਮਾਰੀਆਂ ਮੇਰੇ ਕੜੇ ਮਾਰੇ ਪੁੱਠੇ ਮੇਰੇ ਸਿਰ ਤੇ ਦਾਤਰ ਮਾਰੇ ਇਹਨਾਂ ਨੇ ਮੈਂ ਉੱਥੇ ਮੈਂ ਉੱਥੇ ਲੰਮੇ ਪੈ ਗਿਆ ਵਾਂ ਮੈਂ ਆ ਇੱਥੇ ਆ ਗਿਆ ਸਿੱਧਾ ਆਣ ਕੇ ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ ਮੈਂ ਇੱਥੇ ਇੱਥੇ ਅੰਦਰ ਹੀਗਾ ਅੰਦਰ ਮੇਰੇ ਕੋਈ ਇੱਕ ਦੋ ਮੁੰਡਾ ਬਾਹਰ ਯਾਰ ਦੋਸਤ ਹੀਗਾ ਉਹ ਆਏ ਪਤਾ ਲੈਣ ਵਾਸਤੇ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਇਹ ਕੀ ਨਹੀਂ ਇਹਾਰੇ ਬਾਰੇ ਮੈਨੂੰ ਪਤਾ ਨਹੀਂ ਹੈ ਕਿੱਥੋਂ ਤੱਕ ਕੌਣ ਹੈ ਕਿੰਨੇ ਹਨ ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ ਮੈਂ ਇੱਥੇ ਅੰਦਰ ਹੀਗਾ ਤੁਸੀਂ ਕਿਹੜੀ ਪਾਰਟੀ ਨਾਲ ਮੈਂ ਮੈਂ ਸੇ ਪਾਰਟੀਆਂ ਮੈਂ ਕਿਸੇ ਨੂੰ ਹੀ ਸੰਬੰਧਤ ਹੈਗਾ ਮੈਂ ਸਿਰਫ ਇੱਕ ਸਿਮਰਜੀਤ ਸਿੰਘ ਮਾਨ ਦੇ ਨਾਲ ਚੱਲਦਾ ਮੈਂ ਨਾਰਮਲ ਇੱਕ ਮੈਂ ਸੱਚੀ ਸੱਚੀ ਪਾਰਟੀ ਦੇ ਨਾਲ ਹੀ ਸੰਬੰਧਤ ਆਂ ਹੀ ਕਿਸੇ ਨਾਲ ਅੱਜ ਦਾ ਇਹ ਝਗੜਾ ਜਿਹੜਾ ਹੈ ਫਲਕ ਸੰਧੀ ਜਾਂ ਕਿਸੇ ਇਲੈਕਸ਼ਨ ਨਾਲ ਕੋਈ ਇਲੈਕਸ਼ਨ ਦਾ ਨਹੀਂ ਹੈ ਕੋਈ ਪਾਰਟੀ ਵਾਜਿਦਾ ਨਹੀਂ ਹੈ ਇਹ ਸਿਰਫ ਇੱਕ ਗਲੀ ਦੇ ਵਿੱਚੋਂ ਜਿਆਦਾ ਵੱਡੀਆਂ ਟਰਾਲੀਆਂ ਲੈ ਕੇ ਨੰਗਣਦਾ ਉਹ ਮੈਂ ਕਿਹਾ ਸੀ ਕਿ ਨਾ ਇਹ ਕੰਮ ਕਰ। ਮੈਂ ਸਰਵੇ ਮੇਰੀ ਮੰਗ ਸੀ ਕਿ ਹੁਣ ਤੁਹਾਡੀ ਕੀ ਮੰਗ ਹੈ ਹੁਣ ਕੀ ਚਾਹੁੰਦੇ ਇਨਸਾਫ ਮਿਲਣਾ ਚਾਹਦਾ ਹੈ ਪੁਲਿਸ ਕਰੀ ਕਾਰਵਾਈ ਪੱਕਾ ਕਰੋ ਅਜੀ ਪੁਲਿਸ ਵਾਲਿਆਂ ਨੇ ਹੁਣ ਪਰਚਾ ਕੱਟਿਆ ਵਾ ਵੇਖੋ ਕਰਦੇ ਕੀ ਕਾਰਵਾਈ ਕਰਦੇ ਨੇ ਮੈਨੂੰ ਅਜੇ ਕੁਝ ਨਹੀਂ ਉਹਨਾਂ ਦੱਸਿਆ ਨਾ ਨਾ ਕੋਈ ਗੱਲ ਹੋਈ ਹੈ ਸਾਡੇ ਬੰਦਿਆਂ ਨੇ ਜਿਹੜੀ ਸੈਟਲਾਈਟ 第三 ਪਾਰਟੀ ਉੱਥੇ ਲੱਗੀ ਸੀ ਇੱਥੇ ਲਾਈ ਮੈਂ ਤੇ ਅੰਦਰ ਬੈਠਾ ਜੀ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ ਮੈਂ ਤਾਂ ਬਾਹਰ ਗਿਆ ਹੀ ਦੀਗਾ ਅਹੀਂ ਅੰਦਰ ਬੈਠੇ ਆ ਇਹਨਾਂ ਦੀ ਹੋ ਸਕਦਾ ਕਿ ਉਹ ਇਹਨਾਂ ਦੇ ਆਪਸ ਵਿੱਚ ਕੋਈ ਦੂਜੇ ਬੰਦੇ ਹੋਣਗੇ ਉਹਨਾਂ ਦੀ ਕੋਈ ਚੋਅ ਹੋਏਗਾ ਮੈਨੂੰ ਇਹਨਾਂ ਬਾਰੇ ਕੋਈ ਪ